ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਰਾਤ ਆਪਣੀ ਸੀ ਵਾਰੀ। ਰਾਤ ਬਾਈ ਆਪਾਂ 1-1:30 ਵਜੇ ਤੱਕ ਪਾਣੀ ਲਾਉਂਦੇ ਰਹੇ ਤੇ ਬਾਈ ਇੱਕ ਕੰਮ ਬਹੁਤ ਵੱਡਾ ਗਲਤ ਹੋ ਗਿਆ ਬਾਈ। ਸਰ੍ਹੋਂ 'ਚ ਵੱਟ ਉਛਲ ਗਈ ਬਾਈ, ਅਸੀਂ ਉੱਠ ਕੇ ਚਾਹ ਪੀਣ ਤੇ ਸਰ੍ਹੋਂ ਭਰ ਗਈ ਬਾਈ ਸਾਰੀ। ਠੀਕ ਆ, ਪਾਣੀ ਹੁਣ ਤਾਂ ਪੀ ਗਈ, ਰਾਤ ਤਾਂ ਬਾਹਲਾ ਪਾਣੀ ਸੀ। ਹੁਣ ਬਾਈ ਇਹ 'ਚ ਰੇਹ ਰੂਹ ਸਿੱਟਾਂਗੇ ਤੇ ਬਾਹਲਾ ਬੁਰਾ ਹਾਲ ਹੋ ਗਿਆ ਜੀ, ਮੈਂ ਤਾਂ ਆਖਿਆ ਗਈ ਸਰ੍ਹੋਂ। ਤੇ ਪਾਣੀ ਬਾਈ ਲਾਤਾ ਇੱਧਰਲੇ ਪਾਸੇ, ਸਾਰੀ ਕਣਕ ਲਾਤੀ ਰਾਤ। ਤੇ ਕਿਉਂਕਿ ਬਾਈ ਵਾਰੀ ਆਪਣੀ ਸੀ, ਉਦੋਂ ਬਾਅਦ ਮੇਰੇ ਮਾਸੀ ਦੇ ਮੁੰਡੇ ਦੀ ਵਾਰੀ ਮਿਲ ਗਈ, ਉਦੋਂ ਬਾਅਦ ਬਾਈ ਕਿਸੇ ਨੇ ਵੱਢਿਆ ਹੀ ਨਹੀਂ। ਰਾਤ ਕਰਿਆ ਆਏ ਸੀ ਬੰਦ ਅਸੀਂ ਮੋਗਾ 10:30 ਵਜੇ, 10, 10:30 ਵਜੇ ਤੇ 12 ਵਜੇ ਤੱਕ ਪਾਣੀ ਆਇਆ ਬਾਈ। ਪਾਣੀ ਪੂਣੀ ਦਾ ਹਿਸਾਬ ਕਿਤਾਬ ਵੇਖ ਕੇ ਤੇ ਉਦੋਂ ਬਾਅਦ ਆਪਾਂ ਪਾਣੀ ਜਦੋਂ ਬਾਈ ਆਉਣੋਂ ਹਟ ਗਿਆ ਫੇਰ ਪਏ ਆ। 1 ਹੀ ਵੱਜ ਗਿਆ ਸੀ ਪੈਂਦੇ ਕਰਦਿਆਂ ਨੂੰ। ਤੇ ਆਹ ਆਪਣੇ ਵਾਲੇ ਬੇਲੀ ਦਾ ਕਿੱਲਾ ਬਾਈ ਲਾਉਣ ਵਾਲਾ ਰਹਿੰਦਾ ਸੀ, ਇਹਨੇ ਦੱਸਿਆ ਹੀ ਨਹੀਂ ਗਾ, ਨਹੀਂ ਅਸੀਂ ਇੱਧਰੋਂ ਸਾਰਾ ਆਪਦਾ ਲਾ ਕੇ ਤੇ ਨਿਕਾਲਣਾ ਹੀ ਲੱਗ ਹੀ ਜਾਣਾ ਸੀਗਾ। ਜੇ ਪਤਾ ਹੁੰਦਾ ਤਾਂ ਬਈ ਆਪਾਂ ਨੂੰ ਤਾਂ ਕੋਈ ਡਿੱਕਾ ਨਹੀਂ ਹੁੰਦਾ ਗਾ ਬਈ, ਆਪਾਂ ਤਾਂ ਚੱਲ ਫਿਰਦੇ ਹੀ ਆ ਕੋਈ ਏਡੀ। ਲਓ ਬਾਈ, ਪਾਣੀ ਗਿਆ ਲੱਗ, ਸਰ੍ਹੋਂ ਵੀ ਪੀ ਗਈ ਬਾਈ ਪਾਣੀ। ਸਭ ਤੋਂ ਵੱਡਾ ਤਾਂ ਇਹ ਸੀ। ਓਏ ਕੀ ਕਰਨਾ ਮੁੰਨਾ ਤੂੰ ਮਗਰ ਬਾਅਦ ਚੱਲਦੇ ਹੀ ਆ। ਬਈ ਧੁੰਦ ਵੇਖੋ ਕਿੰਨੀ ਆ। ਤੇ ਹੁਣ ਵੇਹਣੇ ਆ ਬਈ ਜਿਹੜੇ ਕਿਆਰੇ ਨੂੰ ਨਿਕਾਲ ਘਟ ਗਿਆ ਸੀਗਾ, ਉਹ ਵੇਖ ਕੇ ਆਉਂਦੇ ਆ ਬਈ ਸਿਰੇ ਲੱਗਿਆ ਜਾਂ ਨਹੀਂ ਲੱਗਿਆ। ਤੇ ਲੋ ਬਈ ਧੁੰਦ ਬਹੁਤ ਜ਼ਿਆਦਾ ਆ। ਰਾਤ ਤਾਂ ਬਾਈ ਐਂ ਲੱਗਦਾ ਸੀਗਾ ਵੀ ਮੌਤ ਹੋਊਗੀ। ਲਓ ਬਾਈ, ਲਓ ਜੀ ਬਾਈ, ਟੂਟੀ ਆਈ ਜਾਂਦੀ ਹੈ, ਪਸ਼ੂ ਪਿਆ ਦਈਏ। ਇਹ ਪਾਣੀ ਨਾਲ ਨਹੀਂ ਪਿਆਉਂਦੇ, ਮੋਟਰ ਦੇ ਨਾਲ ਨਿੱਘਾ ਪਿਆਵਾਂਗੇ ਪਾਣੀ ਪਸ਼ੂਆਂ ਦਾ। ਬਾਈ ਗੋਹਾ ਗੂਹਾ ਸਿੱਟ ਕੇ ਨਿਮੇੜਤਾ ਕੰਮ, ਠੀਕ ਆ। ਤੇ ਸੁੱਕ ਸੁੱਕ ਕੇਰਾਂ ਖਿਲਾਰਤੀ, ਗੋਹਾ ਸਿੱਟ ਤਾ, ਨਿਬੜ ਗਿਆ ਕੰਮ। ਤੇ ਬਾਈ ਮਿੱਤਰੋ, ਬਾਈ ਜੀ ਘਰ ਦਾ ਕੰਮ ਸਾਰੇ ਮੇਰੇ ਵੀਰ ਕਰਿਆ ਕਰੋ। ਮੈਂ ਵੀ ਨਹੀਂ ਬਾਈ ਪਹਿਲਾਂ ਕਰਦਾ ਸੀ, ਹੁਣ ਹੀ ਕਰਨ ਲੱਗਿਆ, ਪਰ ਘਰ ਦਾ ਕੰਮ ਆਪਣੇ ਦਾ ਜ਼ਰੂਰੀ ਆ। ਤੇ ਬਾਈ ਜੀ ਪੱਠੇ ਵੱਢ ਕੇ ਸਿੱਟ ਦਈਏ, ਜਿਹੜੇ ਪਏ ਆ ਰਲਾ ਕੇ ਬਾਹਰ ਰੱਖ ਦਿਆਂਗੇ, ਫਿਰ ਪਸ਼ੂ ਬਾਹਰ ਕੱਢਾਂਗੇ, ਕਿਉਂਕਿ ਬਾਹਰ ਕੱਢ ਕੇ ਚੋਣੀ ਪੈਣੀ ਆ। ਤੇ ਬਾਈ ਢੂਈ ਫੇਰ ਹੱਲ ਗਈ, ਪ੍ਰੋਬਲਮ ਬਹੁਤ ਹੋਈ ਪਈ ਆ। ਲਓ ਬਾਈ ਮਿੱਤਰੋ, ਆਹ ਸਾਰੇ ਫਰ ਸਰ ਹੋਈ ਜਾਣੇ ਆ, ਕਿਸੇ ਦੇ ਤਿੰਨ ਰਹਿੰਦੇ, ਕਿਸੇ ਦੇ ਚਾਰ ਰਹਿੰਦੇ। ਜਦੋਂ ਧੁੱਪਾਂ ਲੱਗਣ ਲੱਗਣ ਉਦੋਂ ਨੂੰ ਇਹ ਹੋਈ ਜਾਣੇ ਫਰ ਸਰ। ਇਹ ਆ, ਉਹ ਪਰਲੇ ਹੋਏ ਬੈਠੇ ਆ 10 ਪੱਠੇ, 10 ਪੱਠੇ ਫਰ ਸਰ ਹੋਏ ਬੈਠੇ ਆ ਬਾਈ। ਪਰ ਐਤਕੀ ਆਪਾਂ ਤੋਂ ਖੁਰਾਕ ਨਹੀਂ ਪਈ, ਪਹਿਲਾਂ ਪੈ ਗਈ ਜਿਹੜੀ ਪੈ ਗਈ, ਹੁਣ ਤਾਂ ਬਾਈ ਕੋਈ ਐਡੀ ਸਵਾਦ ਵਾਲੀ ਗੱਲ ਨਹੀਂ ਬਣੀ ਐਤਕੀ, ਕਿਉਂਕਿ ਮੇਰੇ ਕੋਲ ਉਲਝਣਾਂ ਬਾਹਲੀਆਂ ਸੀ। ਮੈਂ ਬਾਈ ਉੱਧਰ ਹੀ ਤੁਰਿਆ ਫਿਰਿਆ। ਤੇ ਆ ਬੈਠੇ ਵੀ ਫਰ ਸਰ ਹੋ ਜਾਣੇ ਆ। ਠੀਕ ਹੋ ਗਿਆ। ਤੇ ਵਿੱਚ ਇਹ ਵੀ ਸੈੱਟ ਹੋ ਜਾਣੇ ਆ ਬਾਈ। ਚਾਰ ਕੁ ਬਾਈ ਪੰਜ ਪੁਰਾਣੇ ਹੈਗੇ, ਪੁਰਾਣੇ ਤਾਂ ਵਾਧੂ ਆ, ਕੁਛ ਕਬੂਤਰੀਆਂ ਮਿਲਾ ਮਲੂ ਦਿੱਤੀਆਂ ਸੀਗੀਆਂ, ਵੇਖ ਲਾਂਗੇ ਕੱਢ ਕੇ, ਜੇ ਚੰਗੀਆਂ ਉੱਡੀਆਂ ਤਾਂ ਛੱਡ ਲਾਂਗੇ। ਤੇ ਤਿੰਨ ਚਾਰ ਆ ਫਿਰਦੀਆਂ ਬਾਈ, ਇਹਦੇ ਸਪੈਸ਼ਲ ਇੱਕ ਵੱਡਾ ਕਬੂਤਰ ਕਾਣਾ ਉਹ, ਤੇ ਤਿੰਨ ਪੱਠੀਆਂ ਫਿਰਦੀਆਂ। ਲਓ ਬਈ ਮਿੱਤਰੋ, ਇਹ ਤੋਂ ਬਾਅਦ ਪੱਠਿਆਂ ਦਾ ਚੱਲ ਪਊਗਾ ਕੰਮ। ਤੇ ਉਹ <coughs> ਜੋਤ ਪਤੰਗ ਉਡਾਉਣ ਲੱਗਿਆ ਪਿਆ। ਬੰਦੇ ਨੂੰ ਯਾਰ ਪਤਾ ਨਹੀਂ ਕੀ, ਜੇ ਠੰਡ ਠੁੰਡ ਹੀ ਨੀ ਮੰਨਦੇ ਜਵਾਕ। ਬਾਈ ਆਪਣੀ ਸਰੋਂ ਭਰ ਗਈ ਸੀ ਸਾਰੀ, ਬਹੁਤ ਬੁਰਾ ਹਾਲ। ਚਾਚਾ ਗੋਰਾ ਆਂਹਦਾ ਮੈਂ ਪੱਠੇ ਲੈ ਕੇ ਆਉਣੇ, ਮੈਂ ਕਿਹਾ ਮੇਰੇ ਹੀ ਵੱਢ ਦੇ ਫਿਰ। ਲਓ ਬਾਈ, ਪਸ਼ੂ ਕੱਢਤੇ ਆ ਵੀਰ ਜੀ ਬਾਹਰ ਆਪਾਂ। ਤੇ ਬਾਈ ਹਨਾ ਜੀ, ਇਸ ਟਾਈਮ ਸਭ ਤੋਂ ਜ਼ਿਆਦਾ ਜੇ ਕਿਸੇ ਚੀਜ਼ ਦਾ ਬੁਰਾ ਹਾਲ ਆ ਹਨਾ, ਪਸ਼ੂ ਹੁਣੇ ਹੀ ਬਾਹਰ ਕੱਢਿਆ, ਟਾਈਮ 1:30 ਵੱਜ ਗਿਆ ਤੇ ਪਾਣੀ ਪਿਆ ਤਾ ਬਾਈ ਪਸ਼ੂ ਨੂੰ। ਸਭ ਤੋਂ ਜ਼ਿਆਦਾ ਬਾਈ ਜੇ ਕਿਸੇ ਚੀਜ਼ ਦਾ ਬੁਰਾ ਹਾਲ ਆ ਤਾਂ ਉਹ ਪਸ਼ੂ ਆ। ਪਸ਼ੂ ਜਾਨਵਰ ਹੋ ਗਏ, ਬਹੁਤ ਠੰਡ ਆ ਬਾਈ, ਬਹੁਤ ਬੁਰਾ ਹਾਲ ਆ। ਪਸ਼ੂ ਨਮਾਏ ਨਹੀਂ, ਹੁਣ ਤੇਲ ਤੂਲ ਲਾਇਆ ਜਿੱਥੇ ਜ਼ਖਮ ਆ ਉੱਥੇ ਪਸ਼ੂਆਂ ਦੇ ਮਾੜਾ ਮੋਟਾ ਜਿਵੇਂ ਮੱਖਾਂ ਮੁੱਖਾਂ ਬਹਿੰਦੀਆਂ, ਕਾਲਾ ਤੇਲ ਲਾ ਕੇ ਹਟੇ। ਲਓ ਬਈ ਮਿੱਤਰੋ, ਦੂਜੇ ਪਾਸੇ ਆ ਗਏ ਆਪਾਂ ਖੇਤ। ਕਣਕ 'ਚ ਕੱਲ੍ਹ ਰੇਹ ਪਾ ਕੇ ਗਏ ਸੀ ਬਾਈ DAP, ਤੇ ਵਾਹਣ ਬਹੁਤ ਗਿੱਲਾ ਪਿਆ ਸੀਗਾ। ਤੇ ਮੌਸਮ ਦੇਖੋ, ਤੇ ਪਾਣੀ ਕੱਲ੍ਹ ਵੀ ਇੱਧਰ ਵੀ ਫੱਟੀ ਲੀਕ ਸੀਗੀ, ਖਾਲੇ 'ਚ ਟੁੱਟ ਹੀ ਗਿਆ। ਤੇ ਪਾਣੀ ਬਾਈ ਆਪਾਂ ਤੋਂ ਥੋੜ੍ਹਾ ਜਿਹਾ ਭਰ ਕੇ, ਬਾਈ ਜੀ ਆਪਾਂ ਥੋੜ੍ਹਾ ਜਿਹਾ ਪਾਣੀ ਭਰ ਕੇ ਲੱਗ ਗਿਆ। ਤੇ ਹੁਣ ਆਹ ਵੀ ਜਿਵੇਂ ਆਹ ਵਾਹਣ ਪੀ ਗਿਆ ਨਾ, ਉਹ ਵਾਹਣ ਕਪੀਂਦਾ ਘੱਟ ਆ, ਕੱਲ੍ਹ ਪੂਰੀ ਭਰ ਕੇ ਲੱਗੀ ਸੀਗੀ ਆਹ ਕਣਕ, ਠੀਕ ਆ। ਇਹਦੇ 'ਚ ਤਿੱਪ ਵੀ ਪਾਣੀ ਹੈ ਨਹੀਂ, ਨਾਲੇ ਲਾਇਆ ਵੀ ਪਤਲਾ ਪਤਲਾ ਹੀ, ਉਵੇਂ ਹੀ ਮੈਂ ਆਪਦੇ ਜਾਣੇ ਲਾਈ ਆ ਬਈ। ਕੁੱਤੀ ਦਾ ਘੋਗਰਾ ਸੀ ਇਹ, ਆਪਾਂ ਆਸੇ ਪਾਸੇ ਪਾਣੀ ਬੰਨ੍ਹਿਆ ਸੀਗਾ ਤੇ ਇਹਦੇ 'ਚ ਆਪਾਂ ਰੇਹ ਪਾ ਕੇ ਗਏ ਸੀ ਕੱਲ੍ਹ। ਤੇ ਇੱਕ ਜਮੂੰਦਰ ਵੀ ਮੇਰੇ ਮਗਰ ਫਿਰਦਾ, ਜਮੂੰਦਰਾ। ਤੇ ਉਹ ਜਾਣ ਵਿਚਾਰਾ ਕੁੱਤਾ ਵੇਖੋ ਕੁੰਗੜੀ ਜਾਂਦਾ ਕੰਧ ਨਾਲ, ਪਾਸੇ ਕਰ ਦੇ ਸਾਈਡ ਤੇ। ਤੇ ਇਹ ਬਈ ਪਹੀ ਦਾ ਇੰਨਾ ਕੁ ਟੋਟਾ ਰਹਿ ਗਿਆ ਬਣਨ ਵਾਲਾ, ਪਤਾ ਨਹੀਂ ਕਾਹਤੋਂ ਸਰਕਾਰੀ ਕੰਮ 'ਚ ਰੁਕਾਵਟ ਪੈ ਚੁੱਕੀ ਆ। ਤੇ ਹਾਂ ਬਈ ਆਖੋ। ਲਓ ਬਾਈ ਜੀ, ਪੱਠੇ ਪਾ ਤੇ ਆ, ਪੱਠਿਆਂ ਦਾ ਕੰਮ ਨਿਬੇੜਤਾ। ਤੇ ਹੁਣ ਬਾਈ ਸੁੱਕ ਸੁੱਕ ਪਾ ਦਈਏ। ਤੇ ਜੀ ਕੈਮਰਾ ਫੜ ਪੁੱਤ, ਜੋਤ ਇਹ ਫੜਦਾ ਬਾਈ। ਕੱਟੀ ਬਾਈ ਬਾਹਰ ਕੱਢੀ ਨਹੀਂ, ਕੱਟੀ ਖੜੀ ਆ। ਲੈ ਫੜੀਂ ਕੈਮਰਾ, ਫੜ ਕੈਮਰਾ, ਫੜ ਲੈ।
ਆ ਸ਼ੈਪੀ ਬੈਠੀ। ਅਵੇ।
ਬਾਈ ਜੀ, ਪਸ਼ੂਆਂ ਥੱਲੇ ਸੁੱਕ ਫੁੱਲ ਖਿਲਾਰ ਕੇ ਰੱਖਿਆ ਕਰੋ, ਕੁਛ ਨਹੀਂ ਹੁੰਦਾ। ਵੱਧ ਤੋਂ ਵੱਧ ਬੌਕਰ ਇੱਕ ਅੱਧੀ ਵਾਰ ਵੱਧ ਮਾਰਨੀ ਪੈ ਜਾਂਦੀ ਆ, ਹੈਨਾ, ਤੇ ਕੁਛ ਨਹੀਂ ਹੁੰਦਾ।
ਓਏ ਨਾ।
ਕਰਕੇ ਇਕੱਠੀ ਜਿਹੜਾ ਖਰਾਬ ਮਟੀਰੀਅਲ ਹੁੰਦਾ। ਤੇ ਬਾਈ ਇਸੇ ਕਰਕੇ ਨਾ ਆਹ ਵੇਖ ਲਓ ਢੇਰੀ ਲਾਈ ਪਈ ਆ,
ਅਬੇ ਨਾ ਓਏ, ਮਰਾ ਲੇਗਾ।
ਇਸੇ ਕਰਕੇ ਲਾਈ ਆ ਇਹ ਢੇਰੀ।
ਕਰ ਦੇ ਨਹੀਂ ਬੰਦ।
ਕਿਉਂਕਿ ਬਾਈ ਜੀ ਇਧਰੋਂ ਇਕੱਠਾ ਕਰਕੇ ਜਿਹੜਾ ਉਹ ਹੋ ਜਾਂਦਾ, ਫਿਰ ਇਧਰੋਂ ਆਪਾਂ ਉਹ ਕਰ ਦਿੰਨੇ ਆ, ਕੀ ਨਾਂ ਲੈਂਦੇ, ਉਹ ਇਕੱਠਾ ਕਰਕੇ ਸਿੱਟਿਆ ਇਹਦਾ ਨਵੀਂ ਸੁੱਕ ਖਿਲਾਰ ਦਈਦੀ ਆ। ਲੋ ਬਾਈ ਜੀ, ਨਹਾ ਧੋ ਲਏ ਆ ਤੇ ਬਾਈ ਜਾਨਵਰਾਂ ਨੂੰ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਬਾਈ, ਸਾਰਾ ਓਕੇ ਦੀ ਰਿਪੋਰਟ ਕਰਤਾ ਕੰਮ। ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਬਾਈ ਜੀ ਤੇ ਨਹਾ ਧੋ ਲਏ ਆ। ਨਹਾ ਧੋ ਕੇ ਹੁਣ ਬਾਈ ਜੀ ਕੱਢ ਕੇ ਧਾਰ, ਤੇ ਉਦੋਂ ਬਾਅਦ ਬੱਚੇ ਥੋੜ੍ਹੀ ਜਿਹੀ ਕਰਨਾ ਥੋੜ੍ਹਾ ਜਿਹਾ ਬੱਚੇ, ਫਿਰ ਤੁਹਾਨੂੰ ਕਬੂਤਰ ਦਿਖਾਵਾਂਗੇ ਬਾਈ, ਠੀਕ ਆ। ਤੇ ਉੱਧਰ ਬੰਦਾ ਕੀ ਕਰੀ ਜਾਂਦਾ, ਕੱਪੜੇ ਪਾਈ ਜਾਂਦਾ। ਚਲੋ ਠੀਕ ਆ ਬਾਈ, ਮਿਲਦੇ ਆ ਆਪਾਂ, ਤੁਹਾਨੂੰ ਕਬੂਤਰ ਪਾਤਰ ਦਿਖਾਉਣੇ ਆ ਬਾਈ। ਪਹਿਲਾਂ ਧਾਰ ਕੱਢ ਲਈਏ, ਧਾਰ ਤੋਂ ਬਾਅਦ ਦਿਖਾਵਾਂਗੇ। ਤੇ ਇੱਕ ਭਰਾ ਬਣ ਕੇ ਮੇਰੀ ਰਿਕਵੈਸਟ, ਬੇਨਤੀ ਹੱਥ ਜੋੜ ਕੇ ਆ ਸਾਰੇ ਭਰਾਵਾਂ ਨੂੰ, ਜਿਹੜੇ ਵੀ ਕੋਈ ਪੰਜ ਚਾਰ ਜਾਣੇ ਮੇਰਾ vlog ਵੇਖਦੇ ਆ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਰ ਬਣ ਕੇ, ਮਿੰਨਤ ਵਾਲੀ ਗੱਲ ਆ ਯਾਰ, ਐਂ ਨਾ ਕਰਿਆ ਕਰੋ ਹਨਾ, ਛੋਟਾ ਭਰਾ ਤੁਹਾਡਾ, ਵੀਰ ਬਣ ਕੇ ਸਪੋਰਟ ਕਰਿਆ ਕਰੋ। ਲਓ ਬਾਈ, ਆ ਮੱਝ ਦੀ ਧਾਰ ਕੱਢਣ ਬੈਠਾ ਸੀ ਮੈਂ, ਤੇ ਬਾਈ ਇਹਨੇ ਲਾਇਆ ਹੀ ਨਹੀਂਗਾ। ਠੀਕ ਆ, ਖੜ ਜਾ, ਇਹਨੇ ਬਾਈ ਲਾਇਆ ਹੀ ਨਹੀਂਗਾ, ਕਿਉਂਕਿ ਪਤਾ ਨਹੀਂ ਕੀ ਚੱਕਰ ਬਣਿਆ। ਹੁਣ ਠਹਿਰ ਕੇ ਵੇਖਾਂਗੇ, ਜੇ ਲਾ ਲਿਆ ਤਾਂ ਠੀਕ ਆ, ਨਹੀਂ ਫਿਰ ਤੜਕੇ ਚੋ ਲਾਵਾਂਗੇ ਭਾਈ। ਅੰਦਰ ਕਰਨੀ ਸੀ ਬਾਈ, ਬਹੁਤ ਭੈੜੀ ਆ ਇਹ। ਬਾਈ ਜੀ ਮੱਝ ਤਾਂ ਆਪਣੀ ਮਿਲੀ ਨਹੀਂ, ਲਾਇਆ ਹੀ ਨਹੀਂਗਾ ਉਹਨੇ। ਤੇ ਬੱਚਿਆਂ 'ਚ ਧਿਆਨ, ਕਬੂਤਰਾਂ 'ਚ ਬਾਈ ਹੁਣੇ ਨਿਕਲ ਕੇ ਗਏ ਸੀਗੇ ਦਾਣਾ ਪਾਣੀ ਪਾ ਕੇ। ਤੇ ਲਓ ਬਾਈ, ਇੱਕ ਬੱਚਾ ਮਰ ਗਿਆ ਬਾਈ, ਤੇ ਇਹ ਬਾਈ ਢਿੱਲਾ ਹੀ ਸੀਗਾ, ਇਹ ਸਮਝੋਂ ਬਾਹਰ ਆ ਵੀ ਮਰਿਆ ਕਿਵੇਂ ਆ ਇਹ ਆ ਪਿਆ। ਠੀਕ ਹੈ, ਜਦੋਂ ਮੈਂ ਦਾਣੇ ਪਾ ਕੇ ਗਿਆ ਬਾਈ ਉਦੋਂ ਸਹੀ ਸੀਗਾ, ਤੇ ਵੈਸੇ ਢਿੱਲੇ ਸੀਗੇ ਬੱਚੇ। ਤੇ ਠੀਕ ਹੋ ਗਿਆ ਵੀ ਇਕੱਠਾ ਜਿਹਾ ਹੋਇਆ ਬੈਠਾ ਬਾਈ। ਠੰਡ ਬਹੁਤ ਜ਼ਿਆਦਾ ਆ ਬੱਚਿਆਂ ਦਾ ਤਾਂ ਹਨਾ। ਕੋਈ ਆ ਬੈਠੇ ਬਾਈ ਬੱਚੇ ਦੋਵੇਂ ਸਹੀ ਆ। ਤੇ ਜਿਹੜੇ ਬਈ ਹੋਰ ਕਿਸੇ ਨੇ ਤਾਂ ਬਾਈ ਕੱਢੇ ਹੀ ਨਹੀਂ ਗਏ, ਜਾਂ ਲਾਈ ਬੈਠੀ ਅੰਡੇ ਕਬੂਤਰੀ। ਗਲਤੀ ਬਾਈ ਇਹ ਹੋ ਗਈ, ਆਪਾਂ ਤਾਂ ਜੋੜੀਆਂ ਨਹੀਂ ਪੱਟੀਆਂ ਆਪਾਂ, ਠੀਕ ਹੋ ਗਿਆ। ਤੇ ਬਾਜ਼ੀਆਂ ਵਾਲੇ ਦਾ ਭਰਾ ਸੀ ਬਾਈ ਇਹ, ਜਿਹੜਾ ਰੱਤਾ ਬੱਚਾ ਮਰਿਆ ਹੋਇਆ। ਠੀਕ ਆ, ਕੰਮ ਤਾਂ ਗਲਤੀ ਹੋ ਗਿਆ। ਤੇ ਚਲੋ ਕੋਈ ਗੱਲ ਨਹੀਂ ਬਾਈ, ਐਂ ਹੁੰਦਾ ਹੀ ਆ। ਤੇ ਇਹ ਬੱਚਾ ਇੱਕ ਹੀ ਸੀ ਯਾਰ, ਇਹ ਕਿਵੇਂ ਦਾ? ਅੱਛਾ, ਇਹਨਾਂ ਇੱਕ ਹੀ ਪਾਲਣਗੇ ਵੀ ਬਾਈ। ਠੀਕ ਆ, ਬੱਚੇ ਆ ਗਏ।
ਲਓ ਬਾਈ ਜੀ, ਬਾਈ ਆਪਾਂ ਹਾਰ ਕੇ ਫਿਰ ਆਹ ਘਰ ਨੂੰ ਹੀ ਵਾਢਾ ਲਾ ਲਿਆ, ਕਿਉਂਕਿ ਬਾਈ ਪਸ਼ੂਆਂ ਨੂੰ ਪੱਠੇ ਬਾਈ ਹੈ ਨਹੀਂ ਸੀਗੇ। ਤੇ ਜਮੀ ਜੁਮੀ ਜੀ ਤਾਂ ਜਦੋਂ ਹੋਊ ਦੇਖੀ ਜਾਊਗੀ, ਫਿਰ ਹਾਰ ਕੇ ਥੱਬਾ ਵੱਢ ਲਈਦਾ। ਇਹ ਚ ਰੇਹ ਰੂ ਸਿੱਟਦੇ ਆ ਤੇ ਕੀਰਾਂ ਡੰਗਾ ਲਾਉਂਦਾ। ਤੇ ਬਾਈ ਇੱਧਰ ਸਬਜ਼ੀ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਬਾਈ, ਕੁਛ ਨਹੀਂ ਹੋਇਆ ਗਾ। ਤੇ ਬਾਈ ਪਾਣੀ ਟੁੱਟ ਗਿਆ ਸੀਗਾ ਸਰੋਂ ਚ ਰਾਤ, ਪਰ ਪੀ ਗਈ। ਹੁਣ ਇਹ ਚ ਰੇਹ ਸਿੱਟ ਦਿਆਂਗੇ ਬਾਈ, ਆ ਉੱਤੋਂ ਆ ਡੁੰਗ ਦਿਆਂਗੇ ਫੁੱਲ ਜੀ, ਜੇ ਫੂਟ ਫੂਟ ਕਰਿਆ ਤਾਂ ਠੀਕ ਆ, ਨਹੀਂ ਫਿਰ ਚਲੋ ਡੰਗਾ ਲਾ। ਲਓ ਬਾਈ ਪਤੰਗਾਂ ਵੇਖੋ, ਇੱਕ ਆ ਫਿਰਦੀ, ਇੱਕ ਉਹ ਪਰਾਂ ਫਿਰਦੀ, ਆ ਫਿਰਦੀ। ਠੀਕ ਹੋ ਗਿਆ। ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ, ਤੇ ਵੀਰ ਬਣ ਕੇ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਣੇ ਬੰਦੇ ਬਾਈ ਉਹ ਆ ਗਏ ਦੋਵੇਂ, ਠੀਕ ਹੈ, ਗੁਰਦੁਆਰੇ ਗਏ ਸੀ ਬਾਈ, ਗੁਰੂ ਘਰੇ ਜਾ ਆਇਆ ਇਹ।